ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰਸ਼ਾ ਛੀਨਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਰਾਜਾ ਸਾਂਸੀ ਏਅਰਪੋਰਟ ਵੀ ਵੀਰ ਜੀ ਹੋਣਾਂ ਨੂੰ ਬਿਲਕੁਲ ਲਾਗੇ ਹੀ ਆ ਤੇ ਨਾਲ ਅੱਡਾ ਜਿਹੜਾ ਵੀਰ ਜੀ ਹੋਣਾਂ ਨੂੰ ਕੁੱਕੜਾਂ ਵਾਲਾ ਲੱਗਦਾ ਵਾ, ਉਹ ਵੀ ਬਿਲਕੁਲ ਨਾਲ ਹੀ ਆ ਇੱਥੋਂ। ਲਵਪ੍ਰੀਤ ਵੀਰ ਕੋਲ ਆਪਾਂ ਆਏ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਜੀ, ਵਧੀਆ, ਠੀਕ।
ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਮੇਰਾ ਲਵਪ੍ਰੀਤ ਸਿੰਘ ਜੀ।
ਹਾਂਜੀ।
ਪਿੰਡ ਆਪਣਾ ਹਰਸ਼ਾ ਛੀਨਾ, ਅੱਡਾ ਕੁੱਕੜਾਂ ਵਾਲਾ ਨਾਲ ਹੀ ਆ ਜੀ, ਨਾਲ ਦਾ ਪੰਪ ਹੈ ਆਪਣੇ।
ਠੀਕ ਹੈ ਜੀ।
ਘਰ ਪਹਿਲਾ ਘਰ ਆਪਣਾ।
ਤੇ ਏਅਰਪੋਰਟ ਵੀ ਲਾਗੇ ਹੀ ਹੈ ਨਾ?
ਏਅਰਪੋਰਟ ਇੱਥੋਂ 6 ਕਿਲੋਮੀਟਰ, 5.5।
ਠੀਕ ਹੈ ਜੀ। ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 9781774281।
ਠੀਕ ਹੈ। ਤੇ ਅੱਜ ਚਾਰ ਮੱਝਾਂ ਹੀ ਆ ਹਨਾ ਆਪਣੇ ਕੋਲ?
ਹਾਂਜੀ, ਦੋ ਤੇ ਇੱਕ ਤੇ ਆਹ ਰਾਤ ਦੀ ਸੂਈ ਅੰਦਰ ਦੀ ਝੋਟੀ।
ਅੱਛਾ।
ਇਹਨੂੰ 6-7 ਦਿਨ, ਹਫ਼ਤਾ ਹੀ ਹੋ ਗਿਆ ਸੂਈ ਨੂੰ।
ਅੱਛਾ।
ਤੇ ਇੱਕ ਤੋਕੜ ਆ ਤੇ ਇੱਕ ਗੱਭਣ ਆ।
ਠੀਕ ਹੈ, ਤੇ ਸ਼ੁਰੂਆਤ ਫਿਰ ਤਾਜੀ ਸੂਈ ਤੋਂ ਕਰ ਲਈ ਜਿਹੜੀ ਰਾਤ ਦੀ ਸੂਈ ਹੈ?
ਹਾਂਜੀ, ਇੱਥੇ ਆਹ ਵੇਖੋ ਨਾੜੂ ਵੇਖੋ ਗਿੱਲਾ ਜੀ।
ਹਾਂ, ਦੇਖ ਸਕਦੇ ਤਾਜ਼ੇ ਬੱਚਾ ਵਾ, ਰਾਤ ਦੀ ਸੂਈ ਦੱਸਦੇ ਜੇ, ਗਿੱਲਾ ਹੀ ਨਾੜੂ ਜਿਹੜਾ ਨਾਲ ਹੀ। ਤੇ ਬਿਲਕੁਲ ਛੋਟਾ ਸਿੰਗ ਹੈ ਇਹਦਾ ਝੋਟੀ ਦਾ। ਸੂਆ ਕਿੰਨਵਾਂ ਸੂਈ ਜੇ?
ਪਹਿਲਾ ਹੀ ਸੂਆ ਸੂਈ ਜੀ ਵੀਰ ਜੀ, ਮਾੜਾ ਜਿਹਾ ਮਾੜਾ ਔਲ ਕਰਦੀ ਜੇ।
ਇਹ ਸੂਆ ਪਹਿਲਾਂ ਹੀ ਸੂਈ ਹੈ। ਬਾਕੀ ਇਹ ਵੀ ਜਦੋਂ ਦੋ ਚਾਰ ਚਵਾਈਆਂ ਹੋਈਆਂ ਤੇ ਇਹਨੇ ਸੈੱਟ ਹੋ ਜਾਣਾ ਵਾ। ਕਾਰੀ ਜਿਹੀ ਝੋਟੀ ਆ, ਨਾ ਆਪਾਂ ਬਹੁਤੀ ਵੱਡੀ ਕਹਿ ਸਕਦੇ ਤੇ ਨਾ ਬਹੁਤੀ ਛੋਟੀ ਕਹਿ ਸਕਦੇ ਆ, ਵਿਚਲਾ ਜਿਹਾ ਮੇਲ ਆ। ਤੇ ਬਾਕੀ ਇਹ ਆ ਵੀ ਥਣ ਜਿਹੜਾ ਹੱਥ ਚ ਆਉਣ ਵਾਲਾ ਵਾ।
ਥਣ ਤੇ ਬਹੁਤ ਵਧੀਆ ਸਾਫ ਹੈ, ਚਾਰਾਂ ਨੁੱਕਰਾਂ ਤੇ ਥਣ ਲੱਗੂਗਾ।
ਤੇ ਬਾਕੀ ਇਹ ਆ ਵੀ ਜਿਸ ਤਰ੍ਹਾਂ ਜਿਸ ਤਰ੍ਹਾਂ ਚਵਾਈਆਂ ਹੋ ਗਈਆਂ, ਸੈੱਟ ਹੋ ਜੂਗੀ, ਹਨਾ?
ਔਲ ਕਰਦੀ ਜੇ ਵੀਰ ਜੀ, ਆਪਾਂ ਪਹਿਲਾਂ ਦੱਸ ਕੇ ਦੇਣੀ ਆ ਵੀ ਮਾੜਾ। ਰਾਤੀ ਮੈਂ ਕਿਲੋ ਕੁ ਦੁੱਧ ਚੋਇਆ ਸੀ, ਬੱਚੇ ਬੁੱਚੇ ਨੂੰ ਚੁੰਘਾਇਆ ਸੀ। ਵੀ ਐਵੇਂ ਆਖਦੀ ਹੈ ਵੀ 7 ਕਿਲੋ 6 ਕਿਲੋ ਬੋਲਾ ਆ ਜੇ।
ਠੀਕ ਆ।
ਤੇ ਰਾਤ ਦੀ ਸੂਈ।
ਅਜੇ ਤੇ ਇੱਕੋ ਹੀ ਚਵਾਈ ਹੋਈ ਹੋਣੀ ਨਾਲੇ, ਜਦੋਂ ਕੋਈ ਪੰਜ ਸੱਤ ਚਵਾਈਆਂ ਹੋ ਗਈਆਂ ਤੇ ਸੈੱਟ ਹੋ ਜੂਗੀ।
ਹਾਂਜੀ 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 ਹਾਂਜੀ। ਬਸ ਜੀ ਬਸ।
ਤੇ ਇਹਦਾ ਮੁੱਲ ਫਿਰ?
ਮੁੱਲ ਵੇਖ ਲਓ, ਝੋਟੀ ਸਿੰਗ ਸੁੰਗ ਵੇਖ ਲਓ ਕਿੱਡਾ ਸੋਹਣਾ ਨਿੱਘਾ ਲੱਗਾ।
ਇਹ ਸੋਹਣੀ ਝੋਟੀ ਆ, ਚਲੋ ਫੱਬਦੀ ਆ। ਕਿੰਨੇ ਦੀ ਫਿਰ ਦੇ ਦੇਣੀ?
ਮੁੱਲ ਕਰਨ ਨੂੰ ਭਾਵੇਂ ਵੀਰ ਜੀ 50,000 ਕਰੀ ਜਾਈਏ, 55 ਕਰੀ ਜਾਈਏ।
ਅੱਛਾ।
ਦੋ ਘੱਟ 50 ਦੇ ਦਾਂਗੇ।
ਅੱਛਾ, 48,000 ਦੀ ਦੇ ਦੋਗੇ ਪਹਿਲੇ ਸੂਏ ਸੱਜਰ ਸੂਈ ਝੋਟੀ?
ਹਾਂ, ਦੇ ਦਾਂਗੇ, ਦੇ ਦਾਂਗੇ। ਹੋਰ ਹਜ਼ਾਰ ਇੱਕ ਮਾਨ ਕਰ ਦਾਂਗੇ।
ਤੇ 47 ਦੇ ਦੋਗੇ।
47 ਦੀ।
ਤੇ ਬਾਕੀ ਇਹ ਆ ਵੀ ਦੁੱਧ ਚਲੋ
ਦੁੱਧ ਚਲੋ ਜ਼ਿਆਦਾ ਨਹੀਂ, ਆਪਾਂ ਕਹਿੰਦੇ 7-8 ਕਿਲੋ ਦੀ ਚਵਾਈ ਜਾਊ।
8 ਕਿਲੋ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਚਵਾਈ ਜਾਊਗੀ। ਤੇ ਇਹਦਾ ਵੀ ਸੂਆ ਪਹਿਲਾਂ ਹੀ ਦੱਸਦੇ ਆ।
ਇਹ ਵੀ ਪਹਿਲਾ ਸੂਆ।
ਇਹ ਥੱਲੇ ਚੰਗੀ ਤਿਆਰ ਹੋਈ ਆ। ਤੇ ਆਹ ਜਿਹੜਾ ਇਹਦਾ ਬੱਚਾ ਵੀ ਤਾਜ਼ਾ ਹੀ ਆ, ਜਿਹੜਾ ਬਹੁਤੇ ਦਿਨਾਂ ਦਾ ਨਹੀਂ ਆ। ਕਿੰਨੇ ਦਿਨ ਹੋਏ ਇਹਨੇ ਸੂਈ ਨੂੰ?
ਹਫਤਾ ਹੋ ਗਿਆ। ਇਹਨੂੰ 8 ਕੁ ਦਿਨ ਹੋ ਗਏ ਜੀ ਵੀਰ ਜੀ, ਤੇ 8 ਹੀ ਕਿਲੋ ਦੁੱਧ ਦੇ ਥੱਲੇ ਤਿਆਰ ਕਰ ਤਿਆਰ ਕਰਦੀ ਆ।
ਤਿਆਰ ਜਿਹੜਾ 8 ਕਿਲੋ ਦੁੱਧ ਅਜੇ ਤਾਂ ਬਾਅਦ।
ਕੋਈ ਔਲ ਨਹੀਂ ਕਰਦੀ ਐ, ਮਜ਼ੇ ਨਾਲ ਬਾਲਟੀ ਥੱਲੇ ਰੱਖ ਕੇ।
ਠੀਕ ਆ, ਤੇ ਅਜੇ ਤੇ ਦੁੱਧੋਂ ਵੱਧ ਜੂਗੀ ਹੋਰ ਤੇ।
ਦੁੱਧ 10 ਕਿਲੋ ਵੀਰ ਜੀ ਦੇਈ ਜਾਊਗੀ ਵਧੀਆ।
ਤੋਰੋ ਫਿਰ ਇਹਨੂੰ।
ਇਹਦਾ ਵੀਰ ਜੀ ਥਣ ਥੋੜਾ ਜਿਹਾ ਅਗਲਾ ਨਾਲ ਜੁੜਿਆ ਜੀ। ਆਹ ਵੇਖੋ, ਬਾਕੀ ਅਗਲੇ ਨਾਲ ਅਗਲਾ ਚੋਲੇ, ਮਗਰਲੇ ਨਾਲ ਮਗਰਲਾ ਚੋਲੇ। ਆਹ ਵੇਖ ਲਓ।
ਚਲੋ ਕੋਈ ਨਹੀਂ, ਦਿਖਾ ਦਿੰਦੇ ਹਾਂ ਤੋਰ ਕੇ ਇੱਕ ਵਾਰੀ ਪਹਿਲਾਂ। ਥੋੜਾ ਜਿਹਾ ਡਰ ਗਈ ਆ। ਬਾਕੀ ਇਹਦੇ ਵੀ ਛੋਟਾ ਸਿੰਗ ਆ, ਫੱਬਦੀ ਆ ਜਿਹੜੀ। ਇੱਕ ਪਾਸੇ ਦਾ ਥਣਾਂ ਦਾ ਗੈਪ ਠੀਕ ਹੈ, ਇੱਕ ਪਾਸੇ ਦੇ ਥੋੜੇ ਜਿਹੇ ਲੱਗ ਗਏ ਆ।
ਇੱਥੇ ਰੋਕ ਦਿਓ ਇੱਕ ਮਿੰਟ।
ਬਾਕੀ ਪਸਮ ਕੇ ਥਣ ਵੀਰ ਜੀ ਐਂ ਕਰ ਜਾਂਦੀ ਅੱਡ ਅੱਡ ਉਹਦਾ।
ਆਹ ਦੇਖ ਸਕਦੇ ਜੇ, ਇੱਧਰੋਂ ਥਣ ਥੋੜੇ ਲਾਗੇ ਲਾਗੇ ਆ ਤੇ ਉਧਰੋਂ ਗੈਪ ਤੇ ਹੀ ਆ।
ਬਾਕੀ ਚਵਾ ਇੱਕ ਨੰਬਰ ਹੋਊ।
ਦੂਸਰੇ ਪਾਸੇ ਦੇ ਵੀ ਦੇਖ ਸਕਦੇ ਜੇ, ਇੱਧਰ ਦੂਰ ਦੂਰ ਹੀ ਆ ਜਿਹੜਾ ਥਣ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ ਕਰਨ ਭਾਵੇਂ 60 ਕਰੀ ਜਾਈਏ, 65 ਕਰੀ ਜਾਈਏ, 55,000 ਦੀ ਦੇ ਦਾਂਗੇ।
55,000 ਦੀ ਦੇ ਦੋਗੇ?
1000 ਹੋਰ ਮਾਨ ਕਰ ਦਾਂਗੇ, 54 ਦੀ ਦੇ ਦਾਂਗੇ।
ਅੱਛਾ, 54 ਦੀ ਦੇ ਦੋਗੇ। ਠੀਕ ਹੈ ਜੀ, ਠੀਕ ਹੈ।
8 ਕਿਲੋ ਦੁੱਧ ਪੱਕਾ ਹੋਊਗਾ।
ਤੇ ਹੁਣ ਜਿਹੜੀ ਇੱਕ ਆਹ ਵਾਲੀ ਝੋਟੀ ਆ ਗਈ ਜੇ, ਇਹ ਬੱਚੇ ਤੋਂ ਬਿਨਾਂ ਹੀ ਆ ਹਨਾ?
ਹਾਂਜੀ, ਇਹਦਾ ਬੱਚਾ ਨਹੀਂ ਹੈ।
ਤੇ ਇਹਦੇ ਕੋਲ ਦੁੱਧ ਕਿੰਨਾ?
ਇਹ ਕੋ ਦੁੱਧ ਵੀਰ ਜੀ ਆਖਣ ਨੂੰ ਭਾਵੇਂ 6 ਕਿਲੋ ਆਖੀ ਜਾਈਏ, ਪਈਆਂ ਤੋਂ ਬਾਹਰ ਹੀ ਆ ਦੁੱਧ, ਪਾਈਆ ਖੰਡ ਭਾਵੇਂ ਹੋ ਜੇ, ਭਾਵੇਂ ਅੱਧਾ ਕਿਲੋ ਹੋ ਜੇ, ਇੰਨਾ ਹੀ ਜੀ।
ਤੋਰੋ ਹਾਂ ਫਿਰ ਇੱਕ ਵਾਰੀ।
ਇਹ ਇੱਕ ਟੀਕਾ ਲਵਾਉਂਦੀ ਜੀ ਉਦਾਂ ਤੇ ਭੁੜਕ ਦੋਵੇਂ ਟਾਈਮ ਹੀ ਅਜੇ ਲਾਉਂਦੀ ਆ, ਬਾਕੀ ਭੁੜਕਦੀ ਨਹੀਂ ਆ।
ਇੱਕ ਟਾਈਮ ਕਿ ਦੋਵੇਂ ਟਾਈਮ? ਅੱਛਾ,
ਹਾਂਜੀ, ਟੀਕੇ ਤੋਂ ਡਰਦੀ ਹੈ ਨਾ, ਉਹਨਾਂ ਘਰ ਪਹਾੜੇ ਤੇ ਚੋਈ।
ਠੀਕ ਹੈ, ਠੀਕ ਹੈ। ਬਾਕੀ ਉਤਰ ਇਹ ਵੀ ਕੱਦ ਕਾਠ ਇਹਦਾ ਚੰਗਾ ਵਾ, ਸੋਹਣੀ ਝੋਟੀ ਹੈ। ਚਲੋ ਜੇ ਗਾਂਹ ਕਿਤੇ ਤਿਆਰ ਹੋ ਜੇ ਤੇ ਚੰਗੀ ਰਕਮ ਜੋੜ ਦੂਗੀ ਨਾਲ। ਇਹ ਆ ਵੀ ਕਿਸੇ ਵੀਰ ਦਾ ਘਰ ਦਾ ਚਾਹ ਪਾਣੀ ਦਾ ਸਾਰੀ ਜਾਊਗੀ।
ਇੱਕ ਮਹੀਨਾ ਅੱਜ 6 ਦਿਨ ਵਿੱਚ ਹੀ ਹੋ ਗਈ ਜੀ ਗਾਂ।
ਤੇ ਤੋਕੜ ਮੱਝ ਆ, ਦੁੱਧ ਵੀ ਇਹਦਾ ਸੰਘਣਾ ਹੋਣਾ ਵਾ। ਤੇ ਇਹਦਾ ਫਿਰ ਮੁੱਲ?
ਇਹਦਾ ਇੱਕ ਮਹੀਨਾ 6 ਦਿਨ ਹੋ ਗਏ ਜੇ, ਗਰੰਟੀ ਕੋਈ ਨਹੀਂ ਜੀ। ਬਾਕੀ 100% ਮੇਰੇ ਹਿਸਾਬ ਨਾਲ ਸੂਣ ਵਾਲੀ ਨਿਕਲਾ ਉਹ ਗਾੜੀਆਂ ਮਹਾਰਾਜ ਦਾ ਜੀ ਉਹ।
ਠੀਕ ਹੈ, ਹਾਂਜੀ ਹਾਂਜੀ।
ਹਾਂਜੀ, ਇਹਦਾ ਮੁੱਲ ਕਰਨ ਨੂੰ ਇਹਦਾ ਵੀ 50 ਕਰੀ ਜਾਈਏ, ਦੋ ਘੱਟ ਦੇ ਦਈਏ 50 ਦੀ।
ਨਹੀਂ, ਹੋਰ ਘਟਾਉਣੇ ਪੈਣੇ ਜੀ ਇਹਦੇ।
ਇਹ ਹਾਂ ਨਾ ਹੀ 46,000 ਦੀ ਦੇਵਾਂਗੇ, ਛੋੜ ਹੀ ਕਰਾਂਗੇ।
ਅੱਛਾ, 46,000 ਦੀ ਦੇ ਦੋਗੇ।
ਉਦਾਂ 40 45 43,000 ਦੀ ਉਦਾਂ ਹੀ ਆ, ਵੇਖ ਲਓ।
ਚਲੋ ਇਹ ਕੱਦ ਵਜਨ ਚ ਆ, ਚਲੋ ਬਾਕੀ ਕੋਈ ਆਣ ਕੇ ਵੇਖਿਆ ਨਾ ਇੱਥੇ।
ਸੋਹਣੀ ਸੁਨੱਖੀ ਝੋਟੀ ਇਹ ਗਾਂ ਬਣ ਗਈ ਤੇ ਇਹ ਮੇਰੇ ਕੋਲ ਹੀ ਗਈ ਜੇ 83,000 ਦੀ ਪਹਿਲਣ, ਤੇ ਉਹਨਾਂ ਚਲੋ ਮੇਰੇ ਕੋਲ ਮੈਂ ਲੈ ਕੇ ਸੱਜਰ ਤੇ ਉਹਨਾਂ ਵਿੱਚ ਪਾਤੀ।
ਅੱਛਾ, ਠੀਕ ਠੀਕ ਆ।
ਹਾਂਜੀ,
ਤੇ ਹੁਣ ਇੱਕ ਆ ਜਿਹੜੀ ਆ ਚੰਗੇ ਕੱਦ ਕਾਠ ਵਾਲੀ ਮੱਝ ਆ,
ਆਓ
ਕੱਦ ਕਾਠ ਇਹਦਾ ਉੱਚਾ ਆ, ਥੱਲੇ ਬੜੀ ਤਿਆਰ ਹੁੰਦੀ ਆ।
ਕੱਦ ਵੇਖ ਲਓ ਵੀਰ ਜੀ, ਮੇਰੇ ਜਿੱਡੀ ਹੈ ਪੂਰੀ ਪੂਰੀ।
ਤੇ ਕਿੰਨਾ ਫਿਰ ਇਹਦਾ ਮੁੱਲ?
ਇਹਦਾ ਮੁੱਲ ਵੀਰ ਜੀ 15-16 ਕਿਲੋ ਦੁੱਧ ਦੀ ਗਰੰਟੀ ਹੋਊਗੀ ਆਪਣੀ। ਇਹ ਮੈਂ ਬੜੇ ਚੰਗੇ ਬੰਦੇ ਕੋਲ ਲਈ ਆ, ਥੋੜੀ ਯਾਰ ਕਾ ਫਿੱਕੀ ਆ।
ਅੱਛਾ, ਠੀਕ ਹੈ।
ਬਾਕੀ ਮੁੱਲ ਵੇਖ ਲਓ ਜਿੰਨਾ ਕੁ ਦਾ ਚੰਗਾ ਲੱਗਦਾ ਤੁਹਾਨੂੰ।
ਕਿੰਨਾ ਦੁੱਧ ਉਤਰਾਂ, ਕਿੰਨਾ ਕੁ ਉਤਰਾ ਚਵਾਈ ਜਾਊਗੀ?
ਇਹ ਦੁੱਧ 15 ਕਿਲੋ ਤੇ ਚਵਾਈ ਜਾਊ ਰਮਾਨ ਨਾਲ।
ਠੀਕ ਹੈ।
ਹਾਂਜੀ, ਵੇਖੋ ਨਾੜਾਂ ਵੇਖੋ ਕੁੜੀ ਕਿੱਥੇ ਕਿੱਥੇ ਵੇਖ ਲਓ ਲੱਗੀਆਂ ਜਾਂ ਟਾਪਾ ਹੀ ਇਦਾਂ ਕੁੜੀ ਆ।
ਤੇ ਮੁੱਲ ਫਿਰ ਇਹਦਾ? ਆਹ ਦੇਖ ਸਕਦੇ ਜੀ, ਹਵਾਨੇ ਤੇ ਨਾੜਾਂ ਤੇ ਮਿਲਕ ਮੈਨੂੰ ਵੀ ਚੰਗੀ ਲੱਗੀ ਆ। ਤੇ ਹਵਾਨਾ ਜੇ ਹੋਰ ਇਹਨੇ ਤਿਆਰ ਕਰ ਜਾਣਾ, ਜੇ ਪਛਾਣ ਹੋਰ ਹਵਾਨਾ ਭਰ ਜਾਣਾ ਵਾ ਇਹਨੇ।
ਜੈਸ ਨੋ ਕਿੰਨੇ ਦੀ ਫਿਰ?
ਇਹਦਾ ਮੁੱਲ ਭਾਵੇਂ ਵੀਰ ਜੀ 80 ਕਰੀਏ, 75 ਕਰੀਏ, ਦੋ ਛੱਡ ਦਈਏ 75 ਚੋਂ।
ਕਿ ਹੋਰ ਕਰ ਦਈਏ ਮਨ?
72,000 ਦੀ ਵੀਰ ਜੀ ਦੇ ਦਾਂਗੇ।
ਅੱਛਾ, 72,000 ਦੀ ਦੇ ਦੋਗੇ।
ਦੇ ਦਾਂਗੇ।
ਚਲੋ ਬਾਕੀ ਕੋਈ ਫੋਨ ਲਾਵੇ ਹਨਾ, ਮਾਨ ਤਾਨ ਮੌਕੇ ਤੇ ਹੋ ਜਾਊਗਾ।
ਕੋਈ ਨਹੀਂ, ਮਾਨਤਾਨ ਕਰਦਾਂਗੇ, ਖੁੱਲਾ ਕਰਦਾਂਗੇ। ਹਾਂਜੀ ਹਾਂਜੀ।
ਠੀਕ ਹੈ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਹੁਤ ਬਹੁਤ ਮਿਹਰਬਾਨੀ ਵੀਰ ਜੀ।
ਠੀਕ ਹੈ ਵੀਰ ਜੀ।
ਬਾਕੀ ਜੋ ਕੁਝ ਆ ਤੁਹਾਡੇ ਸਾਹਮਣੇ ਹੀ ਆ, ਬਾਕੀ ਜਿਹੜੀ ਸੂਈ ਉਹ ਚੋ ਲਓ, ਗੱਭਣ ਆਪਣੀ ਪਾਸ ਕਰਕੇ ਲਓ, ਆਪਣੀ ਤਸੱਲੀ ਕਰਕੇ ਕਰੋ ਬਸ।
ਬਾਕੀ ਇਹ ਆ ਵੀ ਇੱਥੋਂ ਕੇ ਆਪਣੀ ਤਸੱਲੀ ਕਰਕੇ ਬਾਅਦ ਚ ਲਾਮਾ ਨਾ ਕੋਈ ਤੁਹਾਨੂੰ ਦਵੇ ਤੇ ਨਾ ਕੋਈ ਸਾਨੂੰ ਦਵੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੋ ਜੀ।
ਹਾਂਜੀ ਹਾਂਜੀ ਹਾਂਜੀ, ਬਸ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।